ਆਮ ਆਦਮੀ ਪਾਰਟੀ ਜਿੰਦਾਬਾਦ। ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜਿੰਦਾਬਾਦ। ਬੋਲੇ ਸੋ ਨਿਹਾਲ। ਚਲੋ ਤੋਰੋ ਹੁਣ। ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜਿੰਦਾਬਾਦ, ਜਿੰਦਾਬਾਦ।
ਆਮ ਆਦਮੀ ਪਾਰਟੀ ਜਿੰਦਾਬਾਦ।
ਆਮ ਆਦਮੀ ਪਾਰਟੀ। ਆਮ ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ।
ਆਮ ਆਦਮੀ ਪਾਰਟੀ ਜਿੰਦਾਬਾਦ। ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ।
ਲੋਕ ਸਭਾ ਦੀਆਂ ਚੋਣਾਂ ਨੂੰ ਲੈ ਕੇ ਲਗਾਤਾਰ ਪ੍ਰਚਾਰ ਜਾਰੀ ਆ। ਉਸੇ ਤਰੀਕੇ ਨਾਲ ਆਮ ਆਦਮੀ ਪਾਰਟੀ ਦੇ ਅੰਮ੍ਰਿਤਸਰ ਹਲਕਾ ਦੇ ਜਿਹੜੇ ਉਮੀਦਵਾਰ ਨੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ, ਉਹਨਾਂ ਦੇ ਹੱਕ ਵਿੱਚ ਪ੍ਰਚਾਰ ਕਰਨ ਲਈ ਅਰਵਿੰਦ ਕੇਜਰੀਵਾਲ ਜੋ ਕਿ ਪਹੁੰਚ ਰਹੇ ਨੇ ਉਚੇਚੇ ਤੌਰ ਤੇ, ਕਿਉਂਕਿ ਤੁਹਾਨੂੰ ਆਪ ਜੀ ਨੂੰ ਪਤਾ ਹੈ ਕਿ ਪਿਛਲੇ ਦਿਨੀ ਉਹਨਾਂ ਨੂੰ ਅਰੈਸਟ ਕਰ ਲਿਆ ਗਿਆ ਸੀ ਤੇ ਉਹਨਾਂ ਨੂੰ ਹੁਣ ਜ਼ਮਾਨਤ ਮਿਲ ਚੁੱਕੀ ਹੈ ਤੇ ਉਹ ਅੱਜ ਪਹਿਲਾ ਜਿਹੜਾ ਦੌਰਾ ਉਹਨਾਂ ਦਾ ਅੱਜ ਅੰਮ੍ਰਿਤਸਰ 'ਚ ਹੋਣ ਲੱਗਾ। ਜਿਸ ਤਰੀਕੇ ਨਾਲ ਕਾਫੀ ਰਸ਼ ਪਾਇਆ ਜਾ ਰਿਹਾ, ਉਸੇ ਤਰੀਕੇ ਨਾਲ ਹਲਕਾ ਅਜਨਾਲਾ ਦੀ ਅਸੀਂ ਇਸ ਵੇਲੇ ਮੁੱਖ ਦਫ਼ਤਰ ਅਜਨਾਲਾ ਵਿਖੇ ਖੜੇ ਹਾਂ, ਜਿੱਥੇ ਕਿ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦੇ ਨੂੰਹ ਅਤੇ ਸਾਰੇ ਸਮਰਥਕ ਅਤੇ ਵੋਟਰ ਜਿਹੜੇ ਨੇ ਵੱਡੇ ਪੱਧਰ ਤੇ ਇੱਥੇ ਗੱਲ ਕਰਾਂਗੇ ਕਿ ਤਕਰੀਬਨ 100 ਦੇ ਕਰੀਬ ਜਿਹੜੀਆਂ ਗੱਡੀਆਂ ਨੇ ਲੈ ਕੇ ਕਾਫਲਾ ਰਵਾਨਾ ਹੋਣ ਲੱਗਾ ਹੈ। ਜਿਸ ਤਰੀਕੇ ਨਾਲ ਇਹ ਕਾਫਲਾ ਅੱਜ ਪਹੁੰਚੇਗਾ ਤੇ ਉਸ ਚੋਣ ਪ੍ਰਚਾਰ ਦੀ ਮੁਹਿੰਮ ਨੂੰ ਹੋਰ ਤੇਜ਼ ਕਰੇਗਾ। ਸਾਡੇ ਨਾਲ ਮੈਮ ਮੌਜੂਦ ਨੇ, ਆਪਾਂ ਗੱਲ ਕਰਾਂਗੇ। ਹਾਂਜੀ ਮੈਮ, ਅੱਜ ਵੱਡਾ ਹੰਗਾਰਾ ਮਿਲਿਆ ਹੈ, ਜਿਸ ਤਰੀਕੇ ਨਾਲ ਤੁਹਾਡੇ ਵੱਲੋਂ ਵੀ ਪ੍ਰਚਾਰ ਚੱਲ ਰਿਹਾ ਸੀ, ਧਾਲੀਵਾਲ ਸਾਹਿਬ ਵੀ ਕਰ ਰਹੇ ਸੀ, ਪਰ ਅੱਜ ਪ੍ਰਚਾਰ ਕਰਨ ਲਈ ਉਚੇਚੇ ਤੌਰ ਤੇ ਅਰਵਿੰਦ ਕੇਜਰੀਵਾਲ ਪਹੁੰਚ ਰਹੇ ਨੇ।
ਉਹਨਾਂ ਦੇ ਸਾਡੇ ਮਾਨਯੋਗ ਜਿਹੜੇ ਕੌਮੀ ਕਨਵੀਨਰ ਪਾਰਟੀ ਦੇ ਅਰਵਿੰਦ ਕੇਜਰੀਵਾਲ ਜੀ, ਉਹਨਾਂ ਦੀ ਪੰਜਾਬ ਪਹਿਲਾ ਫੇਰਾ ਆ ਜੇਲ੍ਹ ਤੋਂ ਆਉਣ ਤੋਂ ਬਾਅਦ, ਤੇ ਕਹਿ ਲਓ ਕਿ ਸੱਚਾਈ ਦੇ ਆਉਣ ਤੋਂ ਬਾਅਦ ਉਹਨਾਂ ਦਾ ਇਹ ਪਹਿਲਾ ਫੇਰਾ। ਬਹੁਤ ਖੁਸ਼ੀ ਹੈ ਔਰ ਬਹੁਤ ਉਤਸ਼ਾਹ ਵੀ ਹੈ। ਤੁਸੀਂ ਸ਼ਹਿਰ ਦਾ ਮਾਹੌਲ ਦੇਖ ਲਿਆ, ਅਸੀਂ ਇੱਥੋਂ ਕਰੀਬ ਕਰੀਬ 100 ਦੇ ਕਰੀਬ ਜਿਹੜੀਆਂ ਨੇ ਗੱਡੀਆਂ ਰੋਡ ਸ਼ੋਅ ਵਾਸਤੇ ਲੈ ਕੇ ਜਾ ਰਹੇ ਹਾਂ ਔਰ ਗਰਮੀ ਦੀ ਕਿਸੇ ਨੂੰ ਚਿੰਤਾ ਨਹੀਂ ਗੀ। ਔਰ ਇਹ ਸਾਨੂੰ ਇਹ ਲੱਗਦਾ ਕਿ ਇਹ ਕੇਜਰੀਵਾਲ ਸਾਹਿਬ ਵਾਸਤੇ ਸਾਡਾ ਪਿਆਰ, ਪਾਰਟੀ ਵਾਸਤੇ ਸਾਡਾ ਪਿਆਰ ਤੇ ਜਿਹੜੇ ਵਰਕਰਸ ਦੇ ਵਿੱਚ ਜਿਹੜਾ ਉਤਸ਼ਾਹ ਹੈ, ਉਹਨੂੰ ਸਾਡੇ ਜਿਹੜਾ ਕੈਂਪੇਨ ਨੂੰ, ਇਲੈਕਸ਼ਨ ਕੈਂਪੇਨ ਨੂੰ ਬਹੁਤ ਵੱਡਾ ਹੁੰਗਾਰਾ ਮਿਲੇਗਾ ਅੱਜ।
ਪਰ ਜਿਸ ਤਰੀਕੇ ਨਾਲ ਪ੍ਰਚਾਰ ਦੀ ਮੈਂ ਗੱਲ ਕੀਤੀ ਸੀ, ਪ੍ਰਚਾਰ ਚੱਲ ਰਿਹਾ ਹੈ, ਪਰ ਅੱਜ ਪ੍ਰਚਾਰ ਨਾਲ ਜਿਸ ਤਰੀਕੇ ਨਾਲ ਤੁਸੀਂ ਪਹਿਲਾਂ ਵੀ ਪਹਿਲੀਆਂ ਬਾਈਟਾਂ 'ਚ ਵੀ ਕਹਿੰਦੇ ਰਹੇ ਕਿ ਅਸੀਂ ਜਿੱਤ ਸਾਡੀ ਪੱਕੀ ਹੈ, ਪਰ ਕੀ ਲੱਗਦਾ ਹੁਣ ਲੀਡ ਵੀ ਚੰਗੀ ਹੈ?
ਬਿਲਕੁਲ ਬਿਲਕੁਲ। ਵੇਖੋ, ਜਿਹੜਾ ਸਾਡਾ ਗੋਲ ਪਹਿਲਾਂ ਤੋਂ ਹੀ ਇਹ ਸੀਗਾ ਕਿ ਜਿੱਤ ਹੈਗੀ ਹੈ, ਪਰ ਇੱਕ ਤਰਫਾ ਕਰਕੇ ਦਿਖਾਣਾ, ਤੇ ਅੱਜ ਤੁਹਾਨੂੰ ਉਹ ਦਿਖੂਗਾ ਵੀ ਕਿ ਜਿਹੜਾ ਜ਼ਿਲ੍ਹਾ ਅੰਮ੍ਰਿਤਸਰ ਹੈ ਉਹ ਇੱਕ ਤਰਫਾ ਆਮ ਆਦਮੀ ਪਾਰਟੀ ਨੂੰ ਵੋਟਾਂ ਪਾ ਕੇ ਧਾਲੀਵਾਲ ਸਾਹਿਬ ਨੂੰ ਲੋਕ ਸਭਾ ਭੇਜ ਰਿਹਾ। ਇੱਕ ਤਰਫਾ ਕਰਕੇ ਦਿਖਾਵਾਂਗੇ, ਤੁਸੀਂ ਦੇਖਿਓ।
ਪਰ ਅੱਜ ਰੋਡ ਸ਼ੋਅ ਦੇ ਵਿੱਚ ਜਿੱਥੇ ਅਰਵਿੰਦ ਕੇਜਰੀਵਾਲ ਆਉਣੇ ਨੇ, ਉੱਥੇ ਭਗਵੰਤ ਸਿੰਘ ਮਾਨ ਵੀ ਆ ਰਹੇ ਨੇ, ਪੰਜਾਬ ਦੇ ਮੁੱਖ ਮੰਤਰੀ, ਅਤੇ ਤੁਸੀਂ ਵੀ ਕਾਫਲਾ ਲੈ ਕੇ ਪਹੁੰਚ ਰਹੇ ਹੋ। ਕੀ ਲੱਗਦਾ ਕਿ ਕਾਫੀ ਉਤਸ਼ਾਹ ਵਧੇਗਾ ਵੋਟਰਾਂ 'ਚ?
ਬਿਲਕੁਲ ਵਧੇਗਾ। ਵੇਖੋ, ਜਿਹੜਾ ਅੱਜ ਤੁਹਾਨੂੰ 9 ਦੇ 9 ਹਲਕੇ ਉੱਤੇ ਤੁਹਾਨੂੰ ਇਕਜੁੱਟ ਹੋਏ ਨਜ਼ਰ ਆਉਣਗੇ, ਜਿਹੜਾ ਪਾਰਟੀ ਦਾ ਜਿਹੜਾ ਏਜੰਡਾ ਆ, ਪਾਰਟੀ ਦਾ ਜਿਹੜਾ 13-0 ਦਾ ਨਾਰਾ ਆ, ਸਾਰੇ ਪੰਜਾਬ ਦੀ ਜਿਹੜੀ ਅੱਜ ਸ਼ੁਰੂਆਤ ਜਿਹੜੀ ਹੈ ਕੇਜਰੀਵਾਲ ਸਾਹਿਬ ਨੇ ਜਿਹੜੀ ਆਪਣੀ ਪੰਜਾਬ ਫੇਰੀ ਦੀ ਸ਼ੁਰੂਆਤ ਇੱਥੋਂ ਕੀਤੀ ਹੈ, ਤੇ ਇਹ ਜਿਹੜਾ ਮੈਸੇਜ ਅੱਗੇ ਵੀ ਜਾਣਾ ਸਾਰੇ ਪੰਜਾਬ ਦੇ ਵਿੱਚ। ਤੇ ਅੱਜ ਤੁਹਾਨੂੰ ਦਿਖੂਗਾ ਵੀ ਕਿ ਇਕੱਲਾ ਅੰਮ੍ਰਿਤਸਰ ਨਹੀਂ, ਜਿਹੜਾ 13-0 ਹੋਣ ਜਾ ਰਿਹਾ, ਜਿਹੜਾ ਝਾੜੂ ਹੈ ਲੋਕ ਸਭਾ 'ਚ ਫਿਰਨ ਜਾ ਰਿਹਾ, ਤੁਹਾਨੂੰ ਦਿਖੂਗਾ। ਸਾਨੂੰ ਪੂਰਾ ਉਮੀਦ ਹੈ।
ਠੀਕ, ਲਗਾਤਾਰ ਝਾੜੂ ਦੀ ਗੱਲ ਕੀਤੀ ਹੈ, ਝਾੜੂ ਫਿਰਨ ਜਾ ਰਿਹਾ। ਸਾਡੇ ਨਾਲ ਤੇ ਸਮਰਥਕ ਨੇ, ਵੋਟਰ ਵੀ ਨੇ ਨਾਲ। ਹਾਂਜੀ, ਅੱਜ ਕਾਫਲੇ ਦੇ ਵਿੱਚ ਨਾਲ ਚੱਲੇ ਹੋ ਤੁਸੀਂ ਵੀ, ਅੱਜ ਕਿੰਨਾ ਕੁ ਉਤਸ਼ਾਹ ਆ?
ਅੱਜ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਸਰਦਾਰ ਸ਼੍ਰੀ ਕੇਜਰੀਵਾਲ ਜੀ ਅੰਮ੍ਰਿਤਸਰ ਵਿੱਚ ਪੁੱਜ ਰਹੇ ਨੇ ਔਰ ਜੋ ਪਿਛਲੇ ਦਿਨੀ ਉਹਨਾਂ ਦੇ ਉੱਤੇ ਇੱਕ ਝੂਠੇ ਪਰਚੇ ਦੇ ਵਿੱਚ ਉਹਨਾਂ ਨੂੰ ਫਸਾਇਆ ਗਿਆ ਸੀ ਔਰ ਉਹਨਾਂ ਜ਼ਮਾਨਤ ਮਿਲਣ ਤੋਂ ਬਾਅਦ ਉਹ ਜੋ ਪਹਿਲੀ ਵਾਰ ਪੰਜਾਬ ਦੇ ਵਿੱਚ ਅੰਮ੍ਰਿਤਸਰ ਦੀ ਸੀਟ ਉੱਤੇ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਦੇ ਹੱਕ ਦੇ ਵਿੱਚ ਰੋਡ ਸ਼ੋਅ ਕਰਨ ਵਾਸਤੇ ਅੰਮ੍ਰਿਤਸਰ ਦੀ ਆ ਰਹੇ ਨੇ ਅੰਮ੍ਰਿਤਸਰ। ਔਰ ਉਹਨਾਂ ਦੇ ਉਤਸ਼ਾਹ ਦੀ ਗੱਲ ਕਰੀਏ ਤੇ ਤੁਸੀਂ ਵੇਖ ਸਕਦੇ ਹੋ ਅਜਨਾਲੇ ਦੇ ਵਿੱਚ ਆਪ ਮੁਹਾਰੇ ਲੋਕ ਤਕਰੀਬਨ 100 ਤੋਂ ਪਲੱਸ ਗੱਡੀ ਦਾ ਕਾਫਲਾ ਜਿਹੜਾ ਆਪ ਮੁਹਾਰੇ ਲੋਕ ਆ ਗਏ ਨੇ ਅਰਵਿੰਦਰ ਕੇਜਰੀਵਾਲ ਜੀ ਦੇ ਜਿਹੜਾ ਉਹ ਆਪਣੇ ਰੋਡ ਸ਼ੋਅ ਦੇ ਵਿੱਚ ਸ਼ਮੂਲੀਅਤ ਕਰਨ ਵਾਸਤੇ। ਬਹੁਤ ਵੱਡਾ ਉਤਸ਼ਾਹ ਲੋਕਾਂ ਦੇ ਵਿੱਚ, ਸੰਗਤ ਦੇ ਵਿੱਚ ਤੁਸੀਂ ਆਪ ਹੀ ਵੇਖ ਸਕਦੇ ਹੋ। ਔਰ ਮੇਰੇ ਖਿਆਲ ਦੇ ਵਿੱਚ ਵੀ ਅਜਨਾਲੇ ਦੇ ਵਿੱਚ ਜਿੰਨਾ ਉਤਸ਼ਾਹ ਆ, ਵੈਸੇ ਪੂਰੇ ਪੰਜਾਬ ਦੇ ਵਿੱਚ ਹੀ ਬੜੀ ਖੁਸ਼ੀ ਦੀ ਲਹਿਰ ਆ ਭਈ ਅਰਵਿੰਦ ਕੇਜਰੀਵਾਲ ਜੀ ਬਾਹਰ ਆਏ ਨੇ ਔਰ ਉਹਨਾਂ ਨੇ ਆਪਣਾ ਇਸ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਪ੍ਰਚਾਰ ਕਰਨਾ ਔਰ ਖਾਸ ਕਰਕੇ ਅੰਮ੍ਰਿਤਸਰ ਦੀ ਸੀਟ ਦੇ ਵਿੱਚ ਤੇ ਬਹੁਤ ਹੀ ਜ਼ਿਆਦਾ ਉਤਸ਼ਾਹ ਜੀ।
ਠੀਕ, ਹਾਂਜੀ, ਕੀ ਕਹਿੰਦੇ ਹੋ, ਕਿੰਨਾ ਕੁ ਉਤਸ਼ਾਹ ਹੈ ਜੀ ਅੱਜ ਤੁਸੀਂ ਵੀ ਇੱਥੇ ਕਾਫਲੇ 'ਚ ਮੌਜੂਦ ਹੋ, ਕਾਫਲਾ ਲੈ ਕੇ ਰਵਾਨਾ ਹੋਣ ਲੱਗੇ ਹੋ ਨਾਲ?
ਬਹੁਤ ਬਹੁਤ ਖੁਸ਼ੀ ਆ ਸਾਨੂੰ ਜੀ। ਅੱਜ ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਜਿਹੜੇ ਅੰਮ੍ਰਿਤਸਰ ਪਹੁੰਚੇ ਆ, ਨਾਲ ਸਰਦਾਰ ਭਗਵੰਤ ਸਿੰਘ ਮਾਨ ਜੀ, ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ ਦੀ ਚੋਣ ਰੋਡ ਸ਼ੋਅ ਨੂੰ ਮਤਲਬ ਸਫਲ ਕਰਨ ਵਾਸਤੇ ਆ। ਬਹੁਤ ਜ਼ਿਆਦਾ ਖੁਸ਼ੀ ਆ, ਆਪ ਮੁਹਾਰੇ ਲੋਕ ਆਏ ਆ। ਮੇਰੇ ਹਿਸਾਬ ਤੇ ਘੱਟੋ ਘੱਟ 70 ਤੋਂ 80 ਗੱਡੀਆਂ ਜਿਹੜੀਆਂ ਇਸ ਟਾਈਮ ਜਿਹੜੀਆਂ ਨਾ ਆਪਣੇ ਦਫ਼ਤਰ ਦੇ ਵਿੱਚ ਖੜੀਆਂ ਹੋਈਆਂ।
ਠੀਕ ਹੈ, ਵੇਖੋ ਵੱਡਾ ਕਾਫਲਾ ਜਿਸ ਤਰ੍ਹਾਂ ਰਵਾਨੀ। ਹਾਂਜੀ, ਕਿਸ ਤਰੀਕੇ ਦਾ ਉਤਸ਼ਾਹ ਹੈ ਅੱਜ ਲੈ ਕੇ ਚੱਲੇ ਹੋ, ਕਾਫਲੇ ਦੇ ਨਾਲ ਚੱਲੇ ਹੋ ਅੱਜ?
ਅੱਜ ਕਾਫਲਾ ਇਹ ਦਿਖਾਉਂਦਾ ਹੈ ਕਿ ਆਪਾਂ ਐਮਪੀ ਦੀ ਟਿਕਟ ਬੜੀ ਹੀ ਵੱਡੀ ਲੀਡ ਨਾਲ ਜਿੱਤਾਂਗੇ। ਅੱਜ ਲੋਕਾਂ 'ਚ ਤੁਸੀਂ ਉਤਸ਼ਾਹ ਵੇਖ ਲਿਆ। ਅਰਵਿੰਦ ਕੇਜਰੀਵਾਲ ਜੀ ਅੱਜ ਫਸਟ ਟਾਈਮ ਜੇਲ੍ਹ ਤੋਂ ਬਾਹਰ ਸਭ ਤੋਂ ਪਹਿਲਾਂ ਚੋਣ ਪ੍ਰਚਾਰ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਸ਼ੁਰੂ ਕਰਨ ਲੱਗੇ ਹਾਂ ਤੇ ਜਿੱਤਾਂਗੇ ਤੇ ਜਿੱਤ ਪੱਕੀ ਆ ਜੀ ਸਾਡੀ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਨਗਰ ਪੰਚਾਇਤ ਦੇ ਪ੍ਰਧਾਨ ਵੀ ਹੋ, ਕਿਸ ਤਰੀਕੇ ਦਾ ਕਾਫਲਾ ਆਇਆ ਅੱਜ, ਕਿੰਨਾ ਕੁ ਜੋਸ਼ ਹੈ ਜੀ?
ਦੇਖੋ ਜੀ, ਤੁਸੀਂ ਦੇਖੋ ਠਾਠਾ ਮਾਰਦਾ ਇਕੱਠ, ਉਹ ਕਿੱਥੋਂ ਬਿਜਲੀ ਘਰ ਤੋਂ ਲੈ ਕੇ ਤੇ ਕਮੇਟੀ ਘਰ ਤੱਕ ਹੈ ਖੜਾ। ਲੋਕਾਂ ਦਾ, ਸੰਗਤਾਂ ਦਾ ਬਹੁਤ ਅਥਾਹ, ਲੋਕਾਂ 'ਚ ਇੰਨਾ ਜ਼ਿਆਦਾ ਉਤਸ਼ਾਹ ਤੁਸੀਂ ਵੇਖਿਆ ਅਜਨਾਲੇ ਸ਼ਹਿਰ ਦੇ ਵਿੱਚੋਂ ਵੱਡਾ ਕਾਫਲਾ ਅੱਜ 70-80 ਗੱਡੀਆਂ ਦੇ ਕਰੀਬ ਔਰ ਬੱਸਾਂ ਭਰ ਕੇ ਸਾਡੇ ਕੈਬਨਿਟ ਮਿਨਿਸਟਰ ਔਰ ਉਮੀਦਵਾਰ ਲੋਕ ਸਭਾ ਹਲਕਾ ਅਜਨਾਲਾ ਤੋਂ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਸਾਹਿਬ ਦੀ ਜਿੱਤ ਯਕੀਨੀ ਹੈ। ਅੱਜ ਇਸ ਚੀਜ਼ ਦਾ ਪ੍ਰਤੱਖ ਪ੍ਰਮਾਣ ਹੈ, ਇਹ ਸੰਗਤਾਂ ਖੜੀਆਂ ਤੁਸੀਂ ਦੇਖ ਰਹੇ ਹੋ। ਅੱਜ ਮੈਡਮ ਅਮਨਦੀਪ ਕੌਰ ਧਾਲੀਵਾਲ ਜੀ ਦੀ ਅਗਵਾਈ ਦੇ ਹੇਠ ਅੱਜ ਸਮੁੱਚਾ ਕਾਫਲਾ ਚੱਲਣ ਨੂੰ ਤਿਆਰ ਹੈ। ਇਹ ਝਾੜੂ ਬਿਲਕੁਲ ਪੂਰੇ ਪੰਜਾਬ ਦੇ ਵਿੱਚ ਕਲੀਨ ਸਵੀਪ ਹੋਏਗਾ।
ਨਗਰ ਤੁਸੀਂ ਵੇਖੋ ਕਿ ਇਸ ਤਰੀਕੇ ਨਾਲ ਜੋਸ਼ ਤੇ ਹੋਸ਼ ਸ਼ਾਹ ਕਿੰਨੇ ਹੋ ਗਏ ਲੋਕ ਜਿਹੜੇ ਨੇ ਵੋਟਰ ਸਪੋਰਟਰ ਜਿਹੜੇ ਕੁਲਦੀਪ ਸਿੰਘ ਧਾਲੀਵਾਲ ਦੇ ਹੱਕ 'ਚ ਚੋਣ ਪ੍ਰਚਾਰ ਵਾਲਾ ਆ ਰਹੇ, ਉਸੇ ਤਰੀਕੇ ਨਾਲ ਸਾਥੀ ਪਹੁੰਚ ਰਹੇ ਨੇ ਤੇ ਪੱਧਰ ਤੇ ਇਸ ਇਕੱਠ ਨੂੰ ਅੱਜ ਰੋਡ ਸ਼ੋਅ ਨੂੰ ਸਮਾਇਆ ਜਾ ਰਿਹਾ। ਬਾਕੀ ਜੁੜੇ ਰਹੋ ਇੰਡੀਆ ਪੰਜਾਬ ਦੇ ਨਾਲ ਤੋਂ ਜਗਜੀਤ ਦੀ ਰਿਪੋਰਟ।